ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵੀਡੀਓ ਕਿਸਾਨ ਵੀਰੋ ਮੇਰੇ ਆਪਣੇ ਪਿੰਡ ਪਿੰਡ ਮੌਜਗੜ੍ਹ ਤੋਂ ਹੈਗੀ ਆ। ਤਹਿਸੀਲ ਜੀਰਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਲੱਗਦਾ ਹੈਗਾ। ਮਖੂ ਤੋਂ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਅੰਮ੍ਰਿਤਸਰ ਰੋਡ ਤੇ ਦੋਸਤੋ ਪਿੰਡ ਆ ਮੌਜਗੜ੍ਹ। ਤੁਸੀਂ ਖਾਸ ਵਿਜ਼ਿਟ ਕਰ ਲੈਣੀ। ਨੰਬਰ ਜਿਹੜਾ ਦੋਸਤੋ ਚੁਰਾਨਵੇਂ ਇੱਕ ਸੌ ਸਤੱਤਰ ਉਨਾਨਵੇਂ ਅੱਠ ਸੌ ਇਕਾਹਠ ਤੇ ਤੁਸੀਂ ਜਿਹੜਾ ਕੰਟੈਕਟ ਕਰ ਲਿਓ। ਤਿੰਨ ਦੋਸਤੋ ਚੀਜ਼ਾਂ ਤੁਹਾਨੂੰ ਦਿਖਾ ਦਾਂਗੇ। ਇੱਕ ਮੱਝ ਤੁਹਾਨੂੰ ਦਿਖਾਵਾਂਗੇ ਇਸੇ ਘਰੋਂ, ਬਿਲਕੁਲ ਘਰੇਲੂ ਮੱਝ ਵਿਕਾਊ ਆ। ਸੋ ਘਰੇਲੂ ਮਾਲ ਦੇ ਵਿੱਚੋਂ ਜਿਹੜੇ ਦੋਸਤੋ ਇਹ ਬਿਲਕੁਲ ਪਸ਼ੂ ਵੀਰ ਸੇਲ ਕਰਦਾ ਪਿਆ, ਘਰੇਲੂ ਮੱਝ ਵਿਕਾਊ ਆ। ਤੇ ਇੱਕ platina motorcycle ਦਿਖਾ ਦਾਂਗੇ ਤੁਹਾਨੂੰ ਲਾਸਟ ਦੇ ਵਿੱਚ। ਇੱਕ ਬਿਲਕੁਲ ਪੱਠਿਆਂ ਵਾਲੀ ਰੇਹੜੀ ਰੇਹੜਾ ਉਹ ਵੀ ਵਿਕਾਊ ਆ ਜੀ। ਠੀਕ ਹੈ ਜੀ। ਤੇ ਮੱਝ ਦੀ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ, ਤੀਜਾ ਸੂਆ ਇਹ ਮੱਝ ਸੂਣ ਜਾ ਰਹੀ ਆ। ਦਸ ਤੋਂ ਬਾਰਾਂ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਬਾਕੀ ਬਿਲਕੁਲ ਦੋ ਸੂਬੇ ਜਿਹੜੀ ਦੋਸਤੋ ਚੁਬਾਈ ਜਾਂਦੀ ਘਰੇ ਹੋਈ ਆ। ਤਕਰੀਬਨ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ ਜਿਹੜਾ ਦਿੰਦੀ ਆ। ਠੀਕ ਹੈ ਜੀ। ਬਾਕੀ ਇੱਕ ਹੁੰਦਾ ਕਹਿਣ ਵਾਲੀ ਗੱਲ, ਇੱਕ ਜਿਹੜਾ ਦੋਸਤੋ ਦੁੱਧ ਬਿਲਕੁਲ ਇੰਨਾ ਪਾਉਣ ਵਾਲੀ ਇਹ ਮੱਝ ਆ ਤੇ ਚੁਬਾਈ ਚੁਬਈ ਬਹੁਤ ਜ਼ਿਆਦੀ ਵਧੀਆ ਤੇ ਲੰਬਾ ਟਾਈਮ ਦੁੱਧ ਦਿੰਦੀ ਆ। ਹਰ ਵਰਿਆਈ ਤਕਰੀਬਨ ਅੱਗੇ ਮਾਲੀ ਤੋਂ ਹੀ ਬਣਦੀ ਆ। ਇਸ ਵਾਰ ਵੀ ਜਿਹੜੀ ਦੋਸਤੋ ਤਕਰੀਬਨ ਹਜੇ ਦਸ ਬਾਰਾਂ ਦਿਨ ਦੀ ਕੱਚੀ ਆ। ਬਾਕੀ ਹਾਈਟ ਕੱਦ ਕਾਫੀ ਸੋਹਣਾ, ਵੱਡੀ ਹਾਈਟ ਹਾਈਟ ਕੱਦ ਦੀ ਵੱਡੀ ਆ, ਭਾਰੀ ਆ। ਸੋ ਲੇਵਾ ਹਵਾਨਾ ਜਿਹੜਾ ਦੋਸਤੋ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਹਵਾਨਾ ਤੁਸੀਂ ਵੇਖ ਸਕਦੇ ਹੋ, ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ, ਲਾਏ ਪਈ ਆ। ਦਸ ਬਾਰਾਂ ਦਿਨ ਹਜੇ ਖੁੱਲ੍ਹੇ ਡੁੱਲੇ ਲੈ ਜਾਊਗੀ। ਕਾਫੀ ਖੁੱਲ੍ਹਾ ਲੇਵਾ ਹਵਾਨਾ ਦੋਸਤੋ ਤਿਆਰ ਕਰਦੀ ਹੈ। ਜਦੋਂ ਬਿਲਕੁਲ ਨੇੜ ਹੁੰਦੀ ਆ ਸੂਣ ਦੇ ਤੇ ਬਣੀ ਥਣੀ ਪੂਰੀ ਹੁੰਦੀ ਆ ਤੇ ਥਣ ਥੁਣ ਪੂਰਾ ਮੁੱਠੀ ਵਾਲਾ। ਕੋਈ ਵੀਰ ਖਰੀਦਦਾਰ ਆਵੇ, ਆਪਦੀ ਤਸੱਲੀ ਆ ਤੁਸੀਂ ਟਿੱਪ ਕੇ ਜ਼ਰੂਰ ਕਰ ਲਿਓ ਜੇ। ਤਸੱਲੀ ਕਰਨ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਸੌਦਾ ਕਰ ਲਿਓ। ਮੱਝ ਚੰਗੀ ਆ, ਵੱਡੇ ਕੱਦ ਕਾਠ ਦੀ ਆ, ਸਿੰਗਲ ਹੱਡੀ ਆ। ਸੋ ਬਾਕੀ ਦੋਸਤੋ ਥਣ ਲੇਵਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਸਾਰੇ ਪਾਸਿਆਂ ਤੋਂ ਵੀ ਮੁੱਠੀ ਥਣ ਆ ਤੇ ਚਵਾਈ ਜਿਹੜੀ ਦੋਸਤੋ ਪੋਲੀ ਕਰਾਉਂਦੀ ਆ। ਠੀਕ ਆ, ਚਵਾਈ ਪੋਲੀ ਹੁੰਦੀ ਆ ਤੇ ਦੁੱਧ ਵੀ ਜਿਹੜਾ ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਜਿਹੜੀ ਆ ਮਿਲਕ ਦੀ ਕਪੈਸਿਟੀ ਆ ਇਸ ਮੱਝ ਦੀ ਹੈਗੀ ਆ ਜੀ। ਠੀਕ ਆ, ਉਸ ਬਿਹਾਫ 'ਤੇ ਜਿਹੜਾ ਕੋਈ ਵੀਰ ਸੌਦਾ ਕਰ ਸਕਦਾ। ਬਾਕੀ ਆ ਤੁਸੀਂ ਥਣ ਥੁਣ ਵੇਖ ਕੇ ਚੈੱਕ ਕਰੋ। ਆਪਾਂ ਤੁਹਾਨੂੰ ਖੋਲ ਕੇ ਤਸੱਲੀ ਨਾਲ ਜਿਹੜਾ ਤੋਂ ਦੋਸਤੋ ਪਸ਼ੂ ਤੋਰ ਕੇ ਦਿਖਾਉਣੇ ਆ। ਸੋ ਚੰਗੀ ਵਧੀਆ ਦੋਸਤੋ ਚਾਲ ਢਾਲ ਤੁਸੀਂ ਵੇਖ ਲਓ, ਰੰਗ ਢੰਗ ਜਿਹੜਾ ਇਸ ਮੱਝ ਦਾ ਵੇਖ ਲਓ। ਠੀਕ ਆ ਜੀ। ਤੇ ਹਾਈਟ ਕੱਦ ਸੋਹਣੀ ਆ, ਆਰਡਰ ਜਿਹੜਾ ਦੋਸਤੋ ਬਿਲਕੁਲ ਬਣਾ ਕੇ ਖੁੱਲ੍ਹਾ ਲੇਵਾ ਤਿਆਰ ਕਰਦੀ। ਆਹ ਦੇਖੋ ਜੀ। ਠੀਕ ਆ, ਬਾਕੀ ਜਿਸ ਵੀ ਖਰੀਦਦਾਰ ਵੀਰ ਨੇ ਖਰੀਦਣੀ ਆ, ਤਸੱਲੀ ਨੂੰ ਜਿਹੜੀ ਆ ਪਹਿਲ ਦੋਸਤੋ ਜ਼ਰੂਰ ਦੇ ਲਿਆ ਕਰੋ। ਦੋ ਟਾਈਮ ਚਵਾਈ ਕਰ ਲਿਆ ਕਰੋ, ਗੱਭਣ ਪਸ਼ੂ ਨੂੰ ਜਿਹੜਾ ਤਿੱਪ ਕੇ ਜ਼ਰੂਰ ਤਸੱਲੀ ਕਰ ਲਿਆ ਕਰੋ। ਸੋਏ ਪਸ਼ੂ ਦੀ ਜਿਹੜੀ ਆ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਤੇ ਇਹ ਦੋਸਤੋ ਜਿਹੜੀ ਮੱਝ ਆ, ਰੇਟ ਮੁੱਲ ਦੀ ਗੱਲ ਕਰ ਲਈਏ ਤੇ ਛਿਹੱਤਰ ਹਜ਼ਾਰ ਵੀਰ ਡਿਮਾਂਡ ਕਰਦਾ ਇਸ ਮੱਝ ਦੀ। ਛਿਹੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਸੋ ਚੰਗੀ ਮੱਝ ਆ, ਜਿਹੜੇ ਵੀਰ ਘਰੇਲੂ ਮੱਝ ਘਰ ਦੇ ਵਿੱਚੋਂ ਕੋਈ ਲੈਣੀ ਪਸੰਦ ਕਰਦੇ ਆ ਤਾਂ ਤੁਸੀਂ ਜਿਹੜੀ ਦੋਸਤੋ ਇਸ ਮੱਝ ਨੂੰ ਜ਼ਰੂਰ ਹੱਥ ਪਾ ਸਕਦੇ ਹੋ, ਤਸੱਲੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ। ਤੇ ਬਾਕੀ ਮਾਣ ਤਾਣ ਜਿਹੜਾ ਦੋਸਤੋ ਜੋ ਮੌਕੇ ਤੇ ਆ ਉਹ ਖੁੱਲ੍ਹਾ ਡੁੱਲਾ ਵਿੱਚੋਂ ਮਾਣ ਤਾਣ ਹੋ ਜਾਊਗਾ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰਿਓ। ਅੱਗੇ ਦੋਸਤੋ ਇੱਕ ਤੁਹਾਨੂੰ ਬਾਈਕ ਦਿਖਾਉਣੇ ਆ। ਇਸ ਤੋਂ ਬਾਅਦ ਦੋਸਤੋ ਇੱਕ ਆ ਬਾਈਕ ਜਿਹੜਾ ਇਹ ਵਿਕਾਊ ਹੈਗਾ ਜੀ, platina motorcycle ਆ, ਠੀਕ ਹੈ ਜੀ, platina motorcycle ਆ ਤੇ ਦੋ ਹਜ਼ਾਰ ਛੇ ਮਾਡਲ ਆ, ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਹੈਗਾ, ਠੀਕ ਹੈ ਜੀ, ਪੀ ਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਆ। ਸੋ ਬਾਕੀ ਆ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਕੰਡੀਸ਼ਨ ਮਾਡਲ ਦੇ ਹਿਸਾਬ ਨਾਲ ਦੇਖੀਏ ਤਾਂ ਦੋਸਤੋ ਠੀਕ ਹੈ ਜੀ, ਸਾਂਭ ਸੰਭਾਲ ਚਲੋ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਛ। ਟਾਇਰ ਟੱਪਾ ਜਿਹੜਾ ਅੱਧੋ ਅੱਧਾ ਜਿਹੜਾ ਟਾਇਰ ਟੱਪਾ ਹੈਗਾ, ਤੇ ਬਾਕੀ ਟਾਪੇ, ਟੈਂਕੀ, ਕਲਰ, ਰੰਗ ਦੀ ਗੱਲ ਕਰ ਲਈਏ ਤਾਂ ਬਿਲਕੁਲ ਮਾਡਲ ਦੇ ਹਿਸਾਬ ਨਾਲ ਜਿਹੜਾ ਦੋਸਤੋ ਤੁਸੀਂ ਆ ਵੇਖ ਸਕਦੇ ਹੋ, ਠੀਕ ਹੈ ਜੀ, ਜੋ ਕੁਛ ਹੈਗਾ ਤੁਹਾਡੇ ਸਾਹਮਣੇ ਆ ਤੇ ਬਿਲਕੁਲ ਚੱਲਦੀ ਕੰਡੀਸ਼ਨ ਦੇ ਵਿੱਚ ਆ, ਕੋਈ ਵੀਰ ਆਪਦਾ ਚਲਾ ਕੇ ਤਸੱਲੀ ਕਰ ਸਕਦਾ। ਥੋੜ੍ਹੀ ਬਹੁਤੀ ਜਿਹੜੀ ਦੋਸਤੋ ਖਰਚਾ ਤੁਹਾਨੂੰ ਜ਼ਰੂਰ ਕਰਨਾ ਪੈ ਸਕਦਾ, ਠੀਕ ਹੈ। ਇੰਡੀਕੇਟਰ ਵਗੈਰਾ ਕੁਝ ਸਰਵਿਸ ਵਗੈਰਾ ਜਿਹੜੀ ਆ ਇਹ ਮੌਕੇ 'ਤੇ ਜ਼ਰੂਰ ਕਰਾਉਣੀ ਪਊਗੀ। ਤੇ ਰੇਟ ਦੀ ਗੱਲ ਕਰ ਲਈਏ ਤਾਂ ਦੋਸਤੋ ਵੀਹ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ, ਵੀਹ ਹਜ਼ਾਰ ਆ। ਬਾਕੀ ਮੌਕੇ 'ਤੇ ਕੋਈ ਵੀਰ ਖਰੀਦਦਾਰ ਆਊਗਾ ਤਾਂ ਉੱਪਰ ਹੇਠਾਂ ਜਿਹੜਾ ਦੋਸਤੋ ਜਿੰਨਾ ਵੀ ਹੋਣਾ ਹੋਇਆ ਉਹ ਜ਼ਰੂਰ ਹੋ ਜਾਊਗਾ। ਸੋ ਬਾਕੀ ਆਪਦੇ ਹਿਸਾਬ ਨਾਲ ਤੁਸੀਂ ਦੇਖ ਲਿਓ ਜਿੱਥੋਂ ਤੱਕ ਤੁਹਾਨੂੰ ਲੱਗਦਾ ਹੋਇਆ ਮਾਰਕੀਟ ਰੇਟ, ਮਾਰਕੀਟ ਬਾਜ਼ਾਰ ਬਾਹਰ ਜਿਹੜਾ ਤੁਰ ਫਿਰ ਕੇ ਦੇਖ ਲਿਓ, ਪੁੱਛ ਲਿਓ, ਜੋ ਵੀ ਦੋਸਤੋ ਰੇਟ ਹੋਇਆ ਉਹ ਤੁਸੀਂ ਲਗਾ ਸਕਦੇ ਹੋ। ਪਰ ਵੀਹ ਹਜ਼ਾਰ ਦੇ ਵਿੱਚੋਂ ਡਿਮਾ ਮੰਗੀ ਹੋਈ ਮੰਗ ਦੇ ਵਿੱਚੋਂ ਜਿਹੜਾ ਮਾਣ ਤਾਣ ਉਹ ਜ਼ਰੂਰ ਕੀਤਾ ਜਾਊਗਾ ਘਰ ਆਇਆਂ ਦਾ, ਠੀਕ ਆ ਜੀ। platina motorcycle ਆ, ਦੋ ਹਜ਼ਾਰ ਛੇ ਮਾਡਲ, ਫਸਟ ਓਨਰ ਆ ਦੋਸਤੋ, ਇੱਕੇ ਓਨਰ ਦੇ ਨਾਮ ਆ, ਠੀਕ ਆ ਜੀ, ਤੇ ਇੱਕੇ ਹੱਥ ਚੱਲਿਆ। ਜ਼ਰੂਰ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਬਾਕੀ ਰਨ ਜਿਹੜਾ ਹੋਇਆ ਦੋਸਤੋ ਤੁਸੀਂ ਆ ਵੇਖ ਹੀ ਸਕਦੇ ਹੋ, ਬੱਤੀ ਹਜ਼ਾਰ ਕੁਛ ਸਮਥਿੰਗ ਕਿਲੋਮੀਟਰ ਜਿਹੜਾ ਰਨ ਹੋਇਆ, ਬੱਤੀ ਹਜ਼ਾਰ ਦੋ ਸੌ ਬਵੰਜਾ ਕਿਲੋਮੀਟਰ ਜਿਹੜਾ ਚੱਲਿਆ ਮੋਟਰਸਾਈਕਲ, ਠੀਕ ਆ ਜੀ। ਚਾਲੂ ਕੰਡੀਸ਼ਨ ਦੇ ਵਿੱਚ ਆ, ਚੱਲਦੀ ਕੰਡੀਸ਼ਨ ਦੇ ਵਿੱਚ ਆ, ਕੋਈ ਵੀਰ ਆਵੇ ਤਸੱਲੀ ਕਰ ਸਕਦਾ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਜਿਹੜਾ ਤੁਹਾਨੂੰ ਆਹ ਦਿਖਾ ਦਾਂਗੇ ਦੋਸਤੋ, ਠੀਕ ਆ ਜੀ, ਰੇਹੜਾ ਰੇਹੜਾ ਵਿਕਾਊ ਆ ਵੀਰ ਹੋਰਾਂ ਦੇ ਕੋਲ ਤੇ ਰੇਹੜਾ ਵੀ ਕਹਿ ਲੈਂਦੇ ਵੀ ਰੇਹੜੀ ਵੀ ਕਹਿ ਲੈਂਦੇ, ਪੱਠਿਆਂ ਵਾਲੀ ਰੇਹੜੀ ਕਹਿ ਸਕਦੇ ਆ, ਰੇਹੜਾ ਕਹਿ ਸਕਦੇ ਆ, ਤੇ ਇਹ ਵੀ ਵਿਕਾਊ ਆ। ਬਾਕੀ ਫਰਸ਼ ਵਗੈਰਾ, ਫੱਟੇ ਵਗੈਰਾ ਤੁਸੀਂ ਵੇਖ ਸਕਦੇ ਹੋ, ਬਹੁਤ ਵਧੀਆ ਜਿਹੜੇ ਦੋਸਤੋ ਚੰਗੀ ਕੰਡੀਸ਼ਨ ਦੇ ਵਿੱਚ ਆ, ਕੋਈ ਗਲਾਵਟ ਨਹੀਂ ਗੀ। ਲੋਹੇ ਦੀ ਗੱਲ ਕਰ ਲਈਏ, ਫੱਟਿਆਂ ਦੀ ਗੱਲ ਕਰ ਲਈਏ, ਕਿਸੇ ਤਰ੍ਹਾਂ ਦੀ ਕੋਈ ਗਲਾਵਟ ਨਹੀਂ ਹੈਗੀ ਗੀ। ਰਿਮ, ਟਾਇਰ, ਟੱਪਾ ਜਿਹੜਾ ਦੋਸਤੋ ਸਾਰਾ ਕੁਝ ਨਾਲ ਦੇ ਆ, ਤੇ ਲੋਹਾ ਜਿਹੜਾ ਦੋਸਤੋ ਪੂਰਾ ਨਿੱਗਰ, ਬੈੱਡ ਬੁੱਡ ਜਿਹੜਾ ਤੁਸੀਂ ਵੇਖ ਸਕਦੇ ਹੋ, ਬੈੱਡ ਲੱਗਾ ਹੈਗਾ ਰੇਹੜੀ ਨੂੰ। ਤੇ ਜਿਸ ਵੀਰ ਨੇ ਖਾਸ ਤੌਰ ਤੇ ਪੱਠਿਆਂ ਵਾਸਤੇ ਰੇਹੜੀ ਖਰੀਦਣੀ ਹੋਵੇ ਜਾਂ ਚਾਹਵਾਨ ਹੋਵੇ ਤਾਂ ਤੁਸੀਂ ਇਹ ਰੇਹੜੀ ਵੀ ਖਰੀਦ ਸਕਦੇ ਜੇ। ਹਿੱਸਾ ਹੁੱਸਾ ਕਾਫੀ ਚੰਗਾ, ਥੱਲਿਓਂ ਵੇਖੀਏ ਦੋਸਤੋ ਕੋਈ ਬਾਹਲੀ ਗਲਾਵਟ ਨਹੀਂ ਨਜ਼ਰ ਆਊਗੀ ਤੁਹਾਨੂੰ, ਠੀਕ ਹੈ ਜੀ। ਤੇ ਕੁਝ ਕੁ ਕਲਰ ਵਗੈਰਾ ਹੋਣ ਵਾਲਾ ਹੈ, ਕਲਰ ਵਗੈਰਾ ਹੋ ਗਿਆ ਤਾਂ ਬਿਲਕੁਲ ਰੇਹੜੀ ਜਿਹੜੀ ਆ ਨਿਊ ਟਾਈਪ ਬਣ ਜਾਣੀ ਹੈ ਦੋਸਤੋ, ਠੀਕ ਆ। ਜ਼ਿਆਦਾਤਰ ਡੱਕੀ ਆ ਤੇ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਤੁਹਾਨੂੰ ਜੰਗਾਲ ਲੱਗੂਗਾ ਕਿਤੇ ਨਾ ਕਿਤੇ, ਲੋਹੇ 'ਤੇ ਜ਼ਰੂਰ ਆਇਆ, ਬਾਕੀ ਉਹ ਜਿਹੜਾ ਦੋਸਤੋ ਸੋਲਵ ਹੋ ਜਾਏਗਾ। ਇਸ ਦੀ ਜਿਹੜੀ ਕੀਮਤ ਆ ਦੋਸਤੋ ਰੇਹੜੀ ਦੀ ਪੰਦਰਾਂ ਹਜ਼ਾਰ ਮੁੱਲ ਆ, ਠੀਕ ਆ ਜੀ, ਪੰਦਰਾਂ ਹਜ਼ਾਰ ਡਿਮਾਂਡ ਆ। ਨਿੱਗਰ ਰੇਹੜੀ ਆ, ਠੀਕ ਆ ਜੀ, ਕੋਈ ਟੁੱਟੀ ਫੁੱਟੀ ਰੇਹੜੀ ਨਹੀਂ ਗੀ, ਬਿਲਕੁਲ ਵਧੀਆ ਕੰਡੀਸ਼ਨ ਆ, ਚਾਲੂ ਕੰਡੀਸ਼ਨ ਕੰਡੀਸ਼ਨ ਦੇ ਵਿੱਚ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਚੁਰਾਨਵੇਂ ਇੱਕ ਸੌ ਸਤੱਤਰ ਤੇ ਉਣਾਨਵੇਂ ਅੱਠ ਸੌ ਇਕਾਹਠ, ਠੀਕ ਆ ਜੀ, ਇਹ ਨੰਬਰਾਂ 'ਤੇ ਤੁਸੀਂ ਜਿਹੜਾ ਸੰਪਰਕ ਕਰ ਸਕਦੇ।